ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ChetanKashyap। Punjab ਦੇ ਕਈ ਇਲਾਕਿਆਂ ਦੇ ਵਿੱਚ ਹੋਈ ਬਾਰਿਸ਼ ਨੇ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੈ ਤੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਬੇਸ਼ੱਕ ਮੀਂਹ ਨਹੀਂ ਪਿਆ, ਪਰੰਤੂ ਹੁਸ਼ਿਆਰਪੁਰ ਦੇ ਵਿੱਚ ਮੌਸਮ ਨੇ ਕਰਵਟ ਲਈ ਹੈ, ਮੌਸਮ ਨੇ ਮਿਜ਼ਾਜ ਬਦਲਿਆ ਹੈ। ਹਾਲਾਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਹੁਸ਼ਿਆਰਪੁਰ ਦੇ ਵਿੱਚ ਮੀਂਹ ਤਾਂ ਨਹੀਂ ਪਿਆ, ਪਰੰਤੂ ਜੋ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਾਂ ਬਾਹਰੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ ਤਾਂ ਉਸ ਨਾਲ ਹੁਸ਼ਿਆਰਪੁਰ ਦੇ ਮੌਸਮ ਦੇ ਵਿੱਚ ਵੀ ਬਦਲਾਅ ਆਇਆ ਹੈ। ਬੀਤੇ ਦੋ ਕੁ ਦਿਨ ਤੋਂ ਜਿਸ ਤਰ੍ਹਾਂ ਦੀ ਅੱਤ ਦੀ ਗਰਮੀ ਉੱਤਰੀ ਭਾਰਤ ਦੇ ਵਿੱਚ ਚੱਲ ਰਹੀ ਹੈ, ਤਾਂ ਅ, ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਲਗਾਤਾਰ ਟੈਂਪਰੇਚਰ ਹੈ ਜਿਹੜਾ ਵੈਦਰ ਆ ਉਹ ਪੰਤਾਲੀ ਡਿਗਰੀ ਦੇ ਲਗਭਗ ਹੈ ਜਿਹੜਾ ਉਸ ਨੂੰ ਦਰਜ ਕੀਤਾ ਜਾ ਰਿਹਾ ਸੀ। ਤਾਂ ਬੀਤੇ ਦੋ ਦਿਨਾਂ ਤੋਂ ਇਹ ਜਿਹੜਾ ਤਾਪਮਾਨ ਦਾ ਲੈਵਲ ਆ ਉਹ ਥੋੜ੍ਹਾ ਹੇਠਾਂ ਨੂੰ ਆਇਆ, ਤਾਂ ਜਿਸ ਤੋਂ ਲੂ ਤੋਂ ਵੀ ਲੋਕਾਂ ਨੂੰ ਜਿਹੜੀ ਇੱਕ ਰਾਹਤ ਮਿਲੀ ਹੈ, ਕਿਉਂਕਿ ਦਿਨ ਸਮੇਂ ਜਿਹੜੀਆਂ ਸੜਕਾਂ ਹੈ, ਕਿਉਂਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਹੁਣ ਸਕੂਲਾਂ 'ਚ ਵੀ ਛੁੱਟੀਆਂ ਨੇ, ਚਲੋ ਰਾਹਗੀਰ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਸਫ਼ਰ ਕਰਦੇ ਨੇ, ਦਫ਼ਤਰਾਂ ਨੂੰ ਜਾਂਦੇ ਨੇ, ਆਪਣੇ ਰਿਸ਼ਤੇਦਾਰਾਂ ਸਕੇ ਸੰਬੰਧੀਆਂ ਤੇ ਜਾਂਦੇ ਨੇ ਜਾਂ ਆਪੋ ਆਪਣੇ ਨਿੱਜੀ ਕੰਮਾਂ ਨੂੰ ਜਾਂਦੇ ਨੇ। ਤਾਂ ਕਾਫੀ ਦਿਨਾਂ ਤੋਂ ਜਿਹੜਾ ਸੜਕਾਂ ਤੇ ਜਿਹੜੀ ਭੀੜ ਵੀ ਉਹ ਬਹੁਤ ਘੱਟ ਦਿਖਾਈ ਦੇ ਰਹੀ ਸੀ, ਕਿਉਂਕਿ ਲੂ ਹੈ ਜਿਹੜੀ, ਅੱਤ ਦੀ ਗਰਮੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਉਹ ਹੁਸ਼ਿਆਰਪੁਰ ਦੇ ਵਿੱਚ ਪੈ ਰਹੀ ਸੀ ਤੇ ਗਰਮ ਹਵਾਵਾਂ ਕਾਰਨ ਜਿਹੜਾ ਲੋਕਾਂ ਦਾ ਸੜਕਾਂ ਤੇ ਸਫ਼ਰ ਕਰਨਾ ਵੀ ਹੈ ਜਿਹੜਾ ਉਹ ਮੁਸ਼ਕਿਲ ਹੋਇਆ ਪਿਆ ਸੀ, ਖਾਸ ਕਰ ਜਿਹੜੇ ਦੋ ਪਹੀਆ ਵਾਹਨਾਂ ਤੇ ਸਫ਼ਰ ਕਰਦੇ ਨੇ। ਤਾਂ ਜਿਹੜੇ ਗੱਡੀਆਂ ਵਾਲੇ ਨੇ ਉਹਨਾਂ ਲਈ ਚਲੋ ਸਫ਼ਰ ਕੁਝ ਜ਼ਰੂਰ ਸੁਖਾਲਾ ਹੁੰਦਾ ਹੈ, ਕਿਉਂਕਿ ਗੱਡੀ ਦੇ ਵਿੱਚ ਇੱਕ ਤਾਂ ਲੂ ਨਹੀਂ ਲੱਗਦੀ ਤਾਂ ਦੂਸਰਾ ਏਸੀ ਦੇ ਨਾਲ ਜਿਹੜੀ ਉਹਨਾਂ ਨੂੰ ਸ- ਰਾਹਗੀਰਾਂ ਨੂੰ ਰਾਹਤ ਮਿਲੀ ਰਹਿੰਦੀ ਹੈ। ਪਰੰਤੂ ਆਪਾਂ ਇਹ ਕਹਿ ਸਕਦੇ ਹਾਂ ਕਿ ਦੋ ਪਹੀਆ ਵਾਹਨਾਂ ਤੇ ਸਫ਼ਰ ਕਰਨ ਵਾਲਿਆਂ ਨੂੰ ਰਾਹਤ ਜ਼ਰੂਰ ਮਹਿਸੂਸ ਹੋਈ ਹੈ। ਤਾਂ ਜੇਕਰ ਹੁਣ ਇਹ ਹੁਸ਼ਿਆਰਪੁਰ ਦੇ ਵਿੱਚ ਵੀ ਮੀਂਹ ਪੈਂਦਾ, ਹਾਲਾਂਕਿ ਜੇਕਰ ਆਪਾਂ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜਾ ਉਹ ਇਹ ਮੀਂਹ ਨੂੰ ਲੈ ਕੇ ਜਿਹੜਾ ਆਪਣੀ ਰਿਪੋਰਟ ਹੈ ਉਹ ਸਾਂਝੀ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੈ ਜਿਹੜੀ ਉਹ ਹੋ ਸਕਦੀ ਹੈ, ਤਾਂ ਅਜਿਹੇ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲ ਸਕਦੀ ਹੈ। ਸੋ ਮੀਂਹ ਦਾ ਪੈਣਾ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਲੋਕਾਂ ਨੂੰ ਜਿੱਥੋਂ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ, ਉੱਥੇ ਹੀ ਕਿਸਾਨੀ ਫਸਲਾਂ ਲਈ ਵੀ ਉਹ ਜਿਹੜਾ ਮੀਂਹ ਇਸ ਵਕਤ ਲਾਹੇਵੰਦ ਸਾਬਤ ਹੋਵੇਗਾ, ਕਿਉਂਕਿ ਜਿਵੇਂ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਤੁਹਾਨੂੰ ਸਾ- ਸਾਰਿਆਂ ਨੂੰ ਪਤਾ ਹੈ ਕਿ ਝੋਨੇ ਨੂੰ ਅ, ਬਹੁਤ ਜ਼ਿਆਦਾ ਮਿਕਦਾਰ ਦੇ ਵਿੱਚ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਦੀ ਲੋੜ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ ਜੇਕਰ ਮੀਂਹ ਪੈਂਦਾ ਹੈ ਤਾਂ ਕਿਸਾਨਾਂ ਦੇ ਜਿਹੜੇ ਚਿਹਰੇ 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 ਵੀ ਆ ਉਹ ਵੀ ਖਿੜੇ ਨਜ਼ਰ ਆਉਣਗੇ, ਕਿਉਂਕਿ ਮੀਂਹ ਤੇ ਇੱਕ ਕੁਦਰਤੀ ਸੋਮਿਆਂ ਤੇ ਜਿਹੜਾ ਖੇਤੀਬਾੜੀ ਦਾ ਨਿਰਭਰ ਹੋਣਾ ਹੈ, ਉਹ ਕਈ ਪੱਖੋਂ ਜਿਹੜਾ ਲਾਹੇਵੰਦ ਹੁੰਦਾ। ਇੱਕ ਤਾਂ ਧਰਤੀ ਹੇਠੋਂ ਜਿਹੜਾ ਮੋਟਰਾਂ ਦੇ ਰਾਹੀਂ ਪਾਣੀ ਕੱਢਿਆ ਜਾਂਦਾ, ਫਿਰ ਖੇਤਾਂ ਨੂੰ ਲਾਇਆ ਜਾਂਦਾ, ਤਾਂ ਉਸ ਨੂੰ ਵੀ ਰਾਹਤ ਮਿਲੇਗੀ, ਧਰਤੀ ਹੇਠਲੇ ਪਾਣੀ ਨੂੰ ਵੀ ਰਾਹਤ ਮਿਲੇਗੀ, ਲੋਕਾਂ ਨੂੰ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ। ਤਾਂ ਸਭ ਤੋਂ ਵੱਡੀ ਗੱਲ ਹੈ ਜਿਹੜੀ ਬਿਜਲੀ ਦੀ ਖਪਤ ਵੀ ਹੈ ਉਹ ਘਟੇਗੀ, ਕਿਉਂਕਿ ਦੋ ਕੁ ਦਿਨਾਂ ਤੋਂ ਜਿਵੇਂ ਕਿ ਮੈਂ ਇਕੱਲੇ ਹੁਸ਼ਿਆਰਪੁਰ ਦੀ ਗੱਲ ਕਰਾਂ ਤਾਂ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਵੈਦਰ ਆ, ਤਾਪਮਾਨ ਹੈ ਗਰਮੀ ਤੋਂ ਕਾਫੀ ਥੋੜ੍ਹਾ ਬਹੁਤਾ ਜੋ ਜ਼ਰੂਰ ਫਰਕ ਹੈਗਾ। ਤਾਂ ਰਾਤਾਂ ਜਿਹੜੀਆਂ ਉਹ ਠੰਡੀਆਂ ਹੋ ਚੁੱਕੀਆਂ ਨੇ, ਕਿਉਂਕਿ ਅੱਤ ਦੀ ਗਰਮੀ ਦੇ ਵਿੱਚ ਗਰ ਏਸੀ ਦੀ ਵਰਤੋਂ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਬਿਜਲੀ ਦੀ ਪੈਦਾਵਾਰ ਦੀ ਆਪਾਂ ਗੱਲ ਕਰੀਏ ਤਾਂ ਬਿਜਲੀ ਦੀ ਪੈਦਾਵਾਰ ਵੀ ਪਿਛਲੇ ਕੁਝ ਕੁ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀ ਉਹ ਅੱਤ ਅੱਤ ਦਰਜੇ ਤੇ ਅੱਤ ਦਰਜੇ ਤੇ ਪਹੁੰਚੀ ਹੋਈ ਸੀ। ਤਾਂ ਹੁਣ ਅਜਿਹੇ ਦੇ ਵਿੱਚ ਮੌਸਮ ਠੰਡੇ ਹੋਣ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਥੋੜ੍ਹੀ ਰਾਹਤ ਮਹਿਸੂਸ ਹੋਈ ਹੈ, ਲੂ ਤੋਂ ਥੋੜ੍ਹੀ ਰਾਹਤ ਮਹਿਸੂਸ ਹੋਈ ਹੈ, ਤਾਂ ਜੇਕਰ ਬਾਰਿਸ਼ ਹੁੰਦੀ ਹੈ ਤਾਂ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲ ਸਕਦੀ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.